ਤਾਂ ਇਹ ਨੁਕੀਲੀਆਂ ਰੋਕਾਂ ਵੀ ਆਉਣ ਵਾਲੇ ਕੱਲ ਹਟ ਜਾਣਗੀਆਂ। ਇਹਨਾਂ ਰੋਕਾਂ ਨੂੰ ਬਹੁਤ ਵਾਰ ਤੁਹਾਨੂੰ ਦਿਖਾਇਆ, ਝੜਪ ਹੁੰਦੀ ਰਹੀ ਔਰ ਕਿਸਾਨ ਜਿਹੜੇ ਨੇ ਇੱਥੋਂ ਤੱਕ ਆਉਂਦੇ ਰਹੇ, ਇੱਥੋਂ ਅ, ਅਥਰੂ ਗੈਸ ਦੇ ਗੋਲੇ ਚੱਲਦੇ ਰਹੇ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਬਿਲਕੁਲ ਹਰਿਆਣੇ ਦੇ ਬਾਰਡਰ ਦੀ ਦਿਖਾ ਰਹੇ ਹਾਂ, ਜਿੱਥੇ ਹਰਿਆਣਾ ਪੁਲਿਸ ਦੇ ਵੱਲੋਂ ਅ, ਜਿਹੜਾ ਇਹ ਆਹ ਬੈਰੀਗੇਟ ਲਾਏ ਗਏ, ਸੀਮੈਂਟਡ ਬੈਰੀਗੇਟ ਲਾਏ ਗਏ, ਆਪਣੇ ਬਚਾਅ ਦੇ ਲਈ ਜਾਲੀ ਲਾਈ ਗਈ ਔਰ ਇਹ ਸਾਰਾ ਕੁਝ ਜਿਹੜਾ ਹੈ ਉਹ ਅ, ਆਪਣੇ ਬਚਾਅ ਦੇ ਪੱਖ ਦੇ ਵਿੱਚ ਔਰ ਕਿਸਾਨ ਤਾਂ ਕਿ ਅੱਗੇ ਨਾ ਜਾਣ, ਹਰਿਆਣੇ ਦੇ ਵਿੱਚ ਐਂਟਰ ਨਾ ਕਰਨ, ਤਾਂ ਇਹ ਸਾਰਾ ਕੁਝ ਸੀ। ਹੁਣ ਪਿੱਛੋਂ ਸਾਰਾ ਕੁਝ ਹਟਾ ਦਿੱਤਾ ਗਿਆ। ਪਿੱਛੋਂ ਅ, ਪੰਜਾਬ ਪੁਲਿਸ ਦੇ ਵੱਲੋਂ ਸਾਰੇ ਦੇ ਸਾਰੇ ਟੈਂਟ ਹਟਾ ਦਿੱਤੇ ਗਏ, ਕਿਸਾਨ ਜਿਹੜੇ ਨੇ ਉੱਥੋਂ ਚਲੇ ਗਏ ਔਰ ਅ, ਕੁਝ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਹੁਣ ਹਰਿਆਣਾ ਪੁਲਿਸ ਤੇ ਡਿਪੈਂਡ ਕਰਦਾ ਕਿ ਉਹ ਕਦੋਂ ਇਸ ਨੂੰ ਹਟਾਉਂਦੇ ਆ, ਕਿਉਂਕਿ ਪਿੱਛੋਂ ਸਾਰਾ ਕੁਝ ਖਾਲੀ ਹੋ ਗਿਆ। ਇਸ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਨੇ ਲੈ ਲਈ, ਪੰਜਾਬ ਦੀ ਪੁਲਿਸ ਨੇ ਜ਼ਿੰਮੇਵਾਰੀ ਲੈ ਲਈ ਔਰ ਹੁਣ ਜਿਹੜੇ ਨੇ ਇਹ ਮੁਲਾਜ਼ਮ ਤੁਹਾਨੂੰ ਅ, ਹਰਿਆਣਾ ਪੁਲਿਸ ਦੇ ਨਜ਼ਰ ਆ ਰਹੇ ਆ ਔਰ ਇਹ ਜਦੋਂ ਤੋਂ ਮ- ਮੋਰਚਾ ਸ਼ੁਰੂ ਹੁੰਦਾ ਹੈ ਉਦੋਂ ਤੋਂ ਹੀ ਇੱਥੇ ਅ, ਜਿਹੜੇ ਨੇ ਅ, ਤੁਹਾਨੂੰ ਇਹ ਮੁਲਾਜ਼ਮ ਜਿਹੜੇ ਨੇ ਨਜ਼ਰ ਆ ਰਹੇ ਸੀ ਔਰ ਅ, ਤਮਾਮ ਚੀਜ਼ਾਂ ਜਿਹੜੀਆਂ ਅ, ਅ, ਤੁਹਾਨੂੰ ਅ, ਪਹਿਲਾਂ ਵੀ ਅਸੀਂ ਦਿਖਾਉਂਦੇ ਰਹੇ, ਜਿਸ ਤਰੀਕੇ ਦੇ ਨਾਲ ਵਾਟਰ ਕੈਨਨ ਵਾਲੀਆਂ ਗੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਔਰ ਅ, ਪੁਲਿਸ ਦੇ ਕੁਝ ਜਵਾਨ ਨਜ਼ਰ ਆ ਰਹੇ ਹੋਣਗੇ, ਹਰਿਆਣਾ ਪੁਲਿਸ ਦੇ ਜਵਾਨ ਹੈ। ਔਰ ਇਹ ਉਹੀ ਜਗ੍ਹਾ ਹੈ ਜਿੱਥੋਂ ਜਿੱਥੋਂ ਅ, ਅਥਰੂ ਗੈਸ ਦੇ ਗੋਲੇ ਚੱਲਦੇ ਰਹੇ, ਇੱਥੇ ਝੜਪਾਂ ਹੁੰਦੀਆਂ ਰਹੀਆਂ, ਇਹਨਾਂ ਤੇ ਜਗ੍ਹਾ ਤੇ ਖੜ ਕੇ ਤਕਰੀਰਾਂ ਹੁੰਦੀਆਂ ਰਹੀਆਂ, ਆਪਸ ਦੇ ਵਿੱਚ ਅ, ਜਿਹੜੇ ਆ ਉਹ ਅ, ਤਲਖ ਹੁੰਦੇ ਰਹੇ ਕਿਸਾਨ ਔਰ ਉਹ ਦੂਜੇ ਪਾਸਿਓਂ ਹਰਿਆਣੇ ਦੇ ਬਹੁਤ ਸਾਰੇ ਜਿਹੜੇ ਆਲਾ ਅਧਿਕਾਰੀ ਪੁਲਿਸ ਦੇ ਸੀ, ਆਪਸ ਦੇ ਵਿੱਚ ਬਹੁਤ ਸਾਰੀਆਂ ਇਸ ਵੇਲੇ ਹੁੰਦੀਆਂ ਰਹੀਆਂ। ਪਰ ਜਿਹੜੀ ਅੱਜ ਦੀ ਤਸਵੀਰ ਆ, ਅੱਜ ਕੁਝ ਹੋਰ ਹੈ ਕਿ ਇੱਥੇ ਕਿਸਾਨ ਬਿਲਕੁਲ ਨਹੀਂ ਹੈਗੇ ਔਰ ਦੂਜੇ ਪਾਸੇ ਹਰਿਆਣੇ ਅ, ਦੇ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਜ਼ਰੂਰ ਇਸ ਵੇਲੇ ਤੁਹਾਨੂੰ ਖੜੇ ਹੋਏ ਨਜ਼ਰ ਆਉਣਗੇ। ਪਰ ਆਉਣ ਵਾਲੇ ਦਿਨ ਜਦੋਂ ਕੱਲ ਦਿਨ ਚੜ੍ਹਨਾ ਹੈ, ਉਸ ਵੇਲੇ ਅ, ਇਹ ਹਰਿਆਣਾ ਅ, ਅ, ਪ- ਸਰਕਾਰ ਦੇ ਵੱਲੋਂ ਇਹ ਸ਼ਾਇਦ ਇਹ ਰੋਕਾਂ ਜਿਹੜੀਆਂ ਨੇ ਉਹ ਖੋਲਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਪਿੱਛੋਂ ਸਾਰਾ ਕੁਝ ਖਾਲੀ ਹੋ ਗਿਆ ਔਰ ਇਹ ਰੋਕਾਂ ਜਿਹੜੀਆਂ ਨੇ ਇਹ ਸਿਰਫ ਅ, ਜੇ ਹਟਣਗੀਆਂ ਤਾਂ ਇਹ ਹੁਣ ਰੋਡ ਚੱਲਦਾ ਹੋਣਾ, ਕਿਉਂਕਿ ਪਿੱਛੋਂ ਸਾਰਾ ਕੁਝ ਹਟਾ ਦਿੱਤਾ ਗਿਆ, ਕਿਸਾਨ ਚਲੇ ਗਏ ਔਰ ਇਹ ਰੋਕਾਂ ਜਿਹੜੀਆਂ ਨੇ ਇਹ ਸਿਰਫ ਤੇ ਸਿਰਫ ਇਹ ਰੋਕਾਂ ਰਹਿ ਗਈਆਂ। ਹੁਣ ਜਦੋਂ ਇਹ ਰੋਕਾਂ ਹਟ ਜਾਣਗੀਆਂ, ਸਾਰੇ ਦਾ ਸਾਰਾ ਅ, ਜਿੰਨੇ ਵੀ ਅ, ਇਹ ਸਾਰਾ ਡਿਫੈਂਸ ਦੇ ਵਿੱਚ ਜੋ ਕੁਝ ਵੀ ਲੱਗਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਸਾਰੇ ਦਾ ਸਾਰਾ ਜਦੋਂ ਹਟ ਜਾਏਗਾ ਤਾਂ ਰੋਡ ਸ਼ੁਰੂ ਹੋ ਜਾਏਗਾ। ਇਸ ਤੋਂ ਅੱਗੇ ਟੋਲ ਹੈ ਔਰ ਇਹ ਸਿੱਧਾ ਰੋਡ ਜਿਹੜਾ ਹੈ ਇਹ ਜਦੋਂ ਤੁਸੀਂ ਰਾਜਪੁਰੇ ਵਾਲੇ ਪਾਸਿਓਂ, ਖੰਨੇ ਵਾਲੇ ਪਾਸਿਓਂ, ਪਿੱਛੋਂ ਲੁਧਿਆਣੇ ਤੋਂ ਜਦੋਂ ਆਉਣਾ ਹੈ ਜਾਂ ਤੁਸੀਂ ਦਿੱਲੀ ਨੂੰ ਜਾਣਾ ਹੈ, ਹਰਿਆਣੇ ਦੇ ਵਿੱਚ ਐਂਟਰ ਕਰਨਾ, ਤਾਂ ਇਹ ਸਾਰੇ ਦਾ ਸਾਰਾ ਰੋਡ ਜਿਹੜਾ ਹੈ ਇਹ ਉਸ ਵੇਲੇ ਓਪਨ ਹੋ ਜਾਣਾ ਹੈ। ਹੁਣ ਇਹ ਆਖਰੀ ਰੋਕਾਂ ਸੀ ਜਿਹੜੀਆਂ ਅਸੀਂ ਤੁਹਾਨੂੰ ਆਪਣੇ ਕੈਮਰੇ ਦੇ ਰਾਹੀਂ ਅ, ਦਿਖਾ ਰਹੇ ਹਾਂ ਔਰ ਹਰਿਆਣੇ ਅ, ਦੇ ਜਿਹੜੇ ਪੁਲਿਸ ਦੇ ਜਵਾਨ ਹੈ ਉਹ ਜ਼ਰੂਰ ਤੁਹਾਨੂੰ ਇਸ ਵੇਲੇ ਵੀ ਅ, ਜਿਹੜੇ ਨੇ ਉਹ ਤੈਨਾਤ ਨਜ਼ਰ ਆ ਰਹੇ ਹੋਣਗੇ। ਆਹ ਦੇਖੋ, ਇੱਥੇ ਕੁਝ ਅ, ਤੁਹਾਨੂੰ ਸਮਾਨ ਬਿਖਰਿਆ ਹੋਇਆ ਨਜ਼ਰ ਆ ਰਿਹਾ ਹੋਵੇਗਾ, ਇਹ ਮੋਮਬੱਤੀਆਂ ਜਿਹੜੀਆਂ ਨੇ ਨਜ਼ਰ ਆ ਰਹੀਆਂ, ਕਿਉਂਕਿ ਇੱਥੇ ਕਈ ਤਰ੍ਹਾਂ ਦੇ ਅ, ਜਦੋਂ ਕੋਈ ਸੋਗਮਈ ਪ੍ਰੋਗਰਾਮ ਆਉਂਦੇ ਸੀ ਤਾਂ ਇੱਥੇ ਕਿਸਾਨਾਂ ਦੇ ਵੱਲੋਂ ਆਪਣੀਆਂ ਜਗਾ ਕੇ ਜਿਹੜਾ ਇਹ ਉਹ ਪ੍ਰਦਰਸ਼ਨ ਕੀਤਾ ਜਾਂਦਾ ਰਿਹਾ।
ਤਾਂ ਇਹ ਅ, ਸਾਰੇ ਦੇ ਸਾਰੀਆਂ ਜਿਹੜੀਆਂ ਰੋਕਾਂ ਨੇ, ਹੁਣ ਸਿਰਫ ਤੇ ਸਿਰਫ ਹਰਿਆਣਾ ਬਾਰਡਰ ਤੇ ਰਹਿ ਗਈਆਂ, ਹਰਿਆਣਾ ਬਾਰਡਰ ਤੇ ਰਹਿ ਗਈਆਂ। ਜਦੋਂ ਰੋਕਾਂ ਹਟ ਜਾਣਗੀਆਂ ਤਾਂ ਰੋਡ ਵੀ ਇਹ ਅ, ਚੱਲਣਾ ਜਿਹੜਾ ਹੈ ਉਹ ਸ਼ੁਰੂ ਹੋ ਜਾਣਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਸ਼ੰਭੂ ਬਾਰਡਰ।